ਬੱਲੇ ਬਈ ਹੁਣ ਜਾਗੋ ਆਈਆ, ਸ਼ਾਵਾ ਬਈ ਹੁਣ ਜਾਗੋ ਆਈਆ। ਚੁੱਪ ਕਰ ਬੀਬੀ ਮਸਾਂ ਸਵਾਈਆ, ਲੋਰੀ ਦੇ ਕੇ ਪਾਈਆ, ਉੱਠ ਖੜੂਗੀ, ਅੜੀਆਂ ਕਰੂਗੀ, ਚੱਕਣੀ ਪਊਗੀ, ਜਾਗੋ ਆਈਆ, ਸ਼ਾਵਾ ਬਈ ਹੁਣ ਜਾਗੋ ਆਈਆ, ਬੱਲੇ ਬਈ ਹੁਣ ਜਾਗੋ ਆਈਆ। ਲੰਬੜਾ ਜੋਰੂ ਜਗਾ ਲੈ ਵੇ, ਜਾਗੋ ਆਈਆ, ਸ਼ਾਵਾ ਬਈ ਹੁਣ ਜਾਗੋ ਆਈਆ, ਬੱਲੇ ਬਈ ਹੁਣ ਜਾਗੋ ਆਈਆ। ਜਾਗੋ ਕੱਢਣੀ ਮੜਕ ਨਾਲ ਤੁਰਨਾ ਨੀ ਵਿਆਹ ਸਾਡੀ ਨਵੀਂ ਦਾ। ਜਾਗੋ ਕੱਢਣੀ ਮੜਕ ਨਾਲ ਤੁਰਨਾ ਨੀ ਵਿਆਹ ਸਾਡੀ ਨਵੀਂ ਦਾ। ਗਵਾਂਢੀਓ ਜਾਗਦੇ ਕੇ ਸੁੱਤੇ, ਗਵਾਂਢੀਓ ਜਾਗਦੇ ਕੇ ਸੁੱਤੇ, ਫੁੱਫੜ ਤੁਹਾਡਾ ਸੁੱਤਾ ਰਹਿ ਗਿਆ, ਫੁੱਫੜ ਤੁਹਾਡਾ ਸੁੱਤਾ ਰਹਿ ਗਿਆ, ਭੂਆ ਨੂੰ ਲੈ ਗਏ ਕੁੱਤੇ। ਗਵਾਂਢੀਓ ਜਾਗਦੇ ਕੇ ਸੁੱਤੇ, ਗਵਾਂਢੀਓ ਜਾਗਦੇ ਕੇ ਸੁੱਤੇ। ਪੀਤਾ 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 ਨੀ ਇਹਨੇ ਕੀ ਨੱਚਣਾ, ਦੁੱਧ ਬੱਕਰੀ ਦਾ ਪੀਤਾ ਨੀ ਇਹਨੇ ਕੀ ਨੱਚਣਾ, ਦੁੱਧ ਬੱਕਰੀ ਦਾ ਪੀਤਾ ਨੀ ਇਹਨੇ ਕੀ ਨੱਚਣਾ। ਸੋਟੀ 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 ਨੀ ਇਹਨੇ ਕੀ ਨੱਚਣਾ, ਗੋਡਿਆਂ ਕੋਲੋਂ ਮੋਟੀ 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 ਨੀ ਇਹਨੇ ਕੀ ਨੱਚਣਾ।
ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ। ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ। ਬੋਲੀ ਮੈਂ ਪਾਵਾਂ ਨੱਚ ਗਿੱਧੇ ਵਿੱਚ ਤੂੰ ਨੀ,
ਬੋਲੀ ਮੈਂ ਪਾਵਾਂ
ਨੱਚ ਗਿੱਧੇ ਵਿੱਚ ਤੂੰ ਨੀ,
ਬੋਲੀ ਮੈਂ ਪਾਵਾਂ
ਨੱਚ ਗਿੱਧੇ ਵਿੱਚ ਤੂੰ।
ਬਾਰੀ ਬਰਸੀ ਖਟਣ ਗਿਆ ਸੀ, ਬਾਰੀ ਬਰਸੀ ਖਟਣ ਗਿਆ ਸੀ, ਖੱਟ ਕੇ ਲਿਆਂਦੀ ਪੱਖੀ। ਚਾਚੇ ਨੇ ਚਾਚੀ ਲਾਡਲੀ ਰੱਖੀ, ਸਿਰ ਮੁੰਨ ਕੇ ਵਿਚਾਲੇ ਬੋਦੀ ਰੱਖੀ। ਚਾਚੇ ਨੇ ਚਾਚੀ ਲਾਡਲੀ ਰੱਖੀ, ਸਿਰ ਮੁੰਨ ਕੇ ਵਿਚਾਲੇ ਬੋਦੀ ਰੱਖੀ। ਚਾਚੇ ਨੇ ਚਾਚੀ ਲਾਡਲੀ ਰੱਖੀ।
ਮੈਂ ਤੇ ਜਠਾਣੀ ਦੋਵੇਂ ਤੀਰਥਾਂ ਨੂੰ ਚੱਲੀਆਂ, ਮੈਂ ਤੇ ਜਠਾਣੀ ਦੋਵੇਂ ਤੀਰਥਾਂ ਨੂੰ ਚੱਲੀਆਂ। ਜੇਠ ਭੈੜਾ ਪੁੱਛੇ ਕਹਿੰਦਾ ਕੱਲੀਆਂ ਕਿਉਂ ਚੱਲੀਆਂ? ਟੈਮ ਗੱਡੀ ਦਾ ਹੋਣ ਲੱਗਿਆ ਨੀ ਜੇਠ ਮਾਰ ਕੇ ਦੋ ਹੱਥੜਾ ਰੋਣ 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 ਲੱਗਿਆ। ਤਾਵੇ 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 ਖੁੱਲ ਕੇ ਨੱਚ ਪਾਬੋ ਤੇਰੀ ਨਣਦ ਬੋਲੀਆਂ ਪਾਵੇ, ਖੁੱਲ ਕੇ ਨੱਚ ਪਾਬੋ ਤੇਰੀ ਨਣਦ ਬੋਲੀਆਂ ਪਾਵੇ, ਖੁੱਲ ਕੇ ਨੱਚ ਪਾਬੋ ਤੇਰੀ ਨਣਦ ਬੋਲੀਆਂ ਪਾਵੇ, ਖੁੱਲ ਕੇ ਨੱਚ ਪਾਬੋ।
ਮੇਰੀ ਸੱਸ ਨਾਲ ਹੈ ਯਾਰੀ, ਮੇਰੀ ਸੱਸ ਬੜੀ ਪਿਆਰੀ, ਮੈਨੂੰ ਕਦੇ ਵੀ ਨਾ ਉਹ ਘੂਰੇ ਕੁੜੀਓ, ਮੇਰੇ ਸਾਰੇ ਸ਼ੌਂਕ ਕਰ ਦਿਓ ਪੂਰੇ ਕੁੜੀਓ, ਮੇਰੇ ਸਾਰੇ ਸ਼ੌਂਕ ਕਰ ਦਿਓ ਪੂਰੇ ਕੁੜੀਓ, ਮੇਰੇ ਸਾਰੇ ਸ਼ੌਂਕ ਕਰ ਦਿਓ ਪੂਰੇ ਕੁੜੀਓ।
ਬਾਰੀ ਬਰਸੀ ਖਟਣ ਗਿਆ ਸੀ, ਖੱਟ ਕੇ ਲਿਆਂਦੀ ਆਰੀ। ਬਾਰੀ ਬਰਸੀ ਖਟਣ ਗਿਆ ਸੀ, ਖੱਟ ਕੇ ਲਿਆਂਦੀ ਆਰੀ। ਨੱਚਣਾ ਤਾਂ ਹੁਣ ਨੱਚ ਲੈ, ਘਰੇ ਜਾ ਕੇ ਚੂਲ੍ਹੇ ਚ ਲੱਤ ਨਾ ਮਾਰੀ। ਏਦਾਂ ਹੀ ਆ।
ਨਾ ਆ ਜਾ, ਆ ਜਾ।
ਬਾਰੀ ਬਰਸੀ ਖਟਣ ਗਿਆ ਸੀ, ਖੱਟ ਕੇ ਲਿਆਂਦੀ ਆਰੀ। ਬਾਰੀ ਬਰਸੀ ਖਟਣ ਗਿਆ ਸੀ, ਖੱਟ ਕੇ ਲਿਆਂਦੀ ਆਰੀ। ਨੱਚਣਾ ਤਾਂ ਹੁਣ ਨੱਚ ਲੈ, ਘਰੇ ਜਾ ਕੇ ਨਾ ਚੁੱਲ੍ਹੇ ਚ ਲੱਤ ਮਾਰੀ। ਨੱਚਣਾ ਤਾਂ ਹੁਣ ਨੱਚ ਲੈ, ਚੁੱਲ੍ਹੇ ਚ ਲੱਤ ਮਾਰੀ। ਨੱਚਣਾ ਤਾਂ ਹੁਣ ਨੱਚ ਲੈ।
ਆਉਣ ਜਾਣ ਨੂੰ ਨੌ ਦਰਵਾਜ਼ੇ, ਆਉਣ ਜਾਣ ਨੂੰ ਨੌ ਦਰਵਾਜ਼ੇ, ਖਿਸਕ ਜਾਣ ਨੂੰ ਟਾਕੀ, ਖਿਸਕ ਜਾਣ ਨੂੰ ਟਾਕੀ। ਇਸ ਪਟੋਲੇ ਦੀ ਕੌਣ ਕਰੂਗਾ ਰਾਖੀ ਨੀ, ਇਸ ਪਟੋਲੇ ਦੀ ਕੌਣ ਕਰੂਗਾ ਰਾਖੀ, ਇਸ ਪਟੋਲੇ ਦੀ ਕੌਣ ਕਰੂਗਾ ਰਾਖੀ, ਇਸ ਪਟੋਲੇ ਦੀ ਕੌਣ ਕਰੂਗਾ ਰਾਖੀ।
ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਰੂੰ। ਥੋੜੀ ਥੋੜੀ ਮੈਂ ਵਿਗੜੀ, ਬਹੁਤਾ ਵਿਗੜਿਆ ਤੂੰ। ਥੋੜੀ ਥੋੜੀ ਮੈਂ ਵਿਗੜੀ, ਬਹੁਤਾ ਵਿਗੜਿਆ ਤੂੰ।
ਬਾਰੀ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਫੁਲਕਾਰੀ। ਬਾਰੀ ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਫੁਲਕਾਰੀ। ਸਾਰੀਆਂ ਕੁੜੀਆਂ ਚੋਂ ਮੈਨੂੰ ਨਵੀਂ ਲੱਗੇ ਪਿਆਰੀ। ਦੀਆਂ ਕੁੜੀਆਂ ਚੋਂ ਮੈਨੂੰ ਨਵੀਂ ਲੱਗੇ ਪਿਆਰੀ। ਸਾਰੀਆਂ ਕੁੜੀਆਂ ਚੋਂ ਨਵੀਂ ਲੱਗੇ ਪਿਆਰੀ।
ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ, ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ, ਮੁੰਦਰਾਂ 'ਚ ਤੇਰਾ ਮੂੰਹ ਦਿਸਦਾ। ਵੇ ਮੈਂ ਜਿਹੜੇ ਪਾਸੇ ਦੇਖਾਂ ਮੈਨੂੰ ਤੂੰ ਦਿਸਦਾ, ਵੇ ਮੈਂ ਜਿਹੜੇ ਪਾਸੇ ਵੇਖਾਂ ਮੈਨੂੰ ਤੂੰ ਦਿਸਦਾ, ਵੇ ਮੈਂ ਜਿਹੜੇ ਪਾਸੇ ਦੇਖਾਂ ਮੈਨੂੰ ਤੂੰ ਦਿਸਦਾ।
ਜੀਜਾ ਵਾਰ ਨੱਤੀਆਂ ਦਾ ਜੋੜਾ, ਗਿੱਧੇ ਵਿੱਚ ਸਾਲੀ ਨੱਚਦੀ। ਜੀਜਾ ਵਾਰ ਨੱਤੀਆਂ ਦਾ ਜੋੜਾ, ਗਿੱਧੇ ਵਿੱਚ ਸਾਲੀ ਨੱਚਦੀ। ਜੀਜਾ ਲੱਕ ਨੂੰ ਖੁਰਕਦਾ ਆਵੇ, ਮੇਰੇ ਪਾਤਾ ਖੋਲੇ ਬਟੂਆ। ਜੀਜਾ ਲੱਕ ਨੂੰ ਖੁਰਕਦਾ ਆਵੇ, ਮੇਰੇ ਪਾਤਾ ਨੋਟ ਕੱਢਦਾ। ਜੀਜਾ ਲੱਕ ਨੂੰ ਖੁਰਕਦਾ ਆਵੇ, ਮੇਰੇ ਪਾਤਾ ਨੋਟ ਕੱਢਦਾ।
ਉੱਚਾ ਬੋਲ ਨਾ ਬੋਲੀ ਸੱਸ ਨੂੰ, ਉੱਚਾ ਬੋਲ ਨਾ ਬੋਲੀ ਸੱਸ ਨੂੰ, ਨੀਵੀਂ ਹੋ ਕੇ ਜਰਲੀ ਨੀ ਮੋ। ਬੜਾ ਵਧੀਆ ਬੋਲਿਆ ਸੀ ਮੈਂ।
ਇੱਧਰ ਦੇਖੋ।
ਨੀਵੀਂ ਹੋ ਕੇ ਨੀ ਕਰ ਪੇਕਿਆਂ ਦੇ, ਮੌਜ ਬਥੇਰੀ ਕਰ ਲਈ। ਠੀਕ ਹੈ ਜੀ, ਚਲੋ ਜੀ, ਚਲੋ ਚਲੋ।
ਮੌਜ ਨਾ ਕਰਨ ਦਿਓ ਕੋਈ। ਏ ਤਾੜੀ ਤਾੜੀ ਓਏ।
ਉੱਚਾ ਬੋਲ ਨਾ ਬੋਲੀ ਸੱਸ ਨੂੰ, ਉੱਚਾ ਬੋਲ ਨਾ ਬੋਲੀ ਸੱਸ ਨੂੰ, ਨੀਵੀਂ ਹੋ ਕੇ ਜਾਲੀ ਨੀ ਘਰ ਪੇਕਿਆਂ ਦੇ।
ਹੈਂ,
ਠੀਕ ਨੀ?
ਇਹ ਕਿਹੜਾ ਪੇਪਰ ਆ ਗਏ?
ਲਓ ਜੀ,
ਇਹ ਕਿਹੜਾ ਪੇਪਰ?
ਸ਼ੁਰੂ ਕਰ ਲੈ। ਲਓ ਜੀ, ਲਓ, ਚਲਿਏ। ਉੱਚਾ ਬੋਲ ਨਾ ਬੋ
ਨਹੀਂ ਨਹੀਂ ਯਾਰ।
One two three start.
ਉੱਚਾ ਬੋਲ ਨਾ ਬੋਲੀ ਸੱਸ ਨੂੰ, ਉੱਚਾ ਬੋਲ ਨਾ ਬੋਲੀ ਸੱਸ ਨੂੰ, ਨੀਵੀਂ ਹੋ ਕੇ ਜਾਲੀ ਨੀ ਘਰ ਪੇਕਿਆਂ ਦੇ, ਮੌਜ ਬਥੇਰੀ ਕਰ ਲਈ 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 ਨੀ ਘਰ ਪੇਕਿਆਂ ਦੇ।
ਸੋਨੀ ਕੁੜੀਏ ਹੱਸਣ ਵਾਲੀਏ, ਹੱਸਦੀ ਲੱਗਦੀ ਪਿਆਰੀ, ਜੀ ਕਰਦਾ ਤੇਰੇ ਨਾਲ।
ਸੋਨੀ ਕੁੜੀਏ,
ਸੌਰੀ ਸੌਰੀ ਸੌਰੀ,
ਹੱਸਣ ਵਾਲੀਏ
ਹੱਸਣ ਵਾਲੀਏ
ਵਾਲੀਏ।
ਹੱਸਦੀ ਲੱਗੇ ਪਿਆਰੀ।
ਹੱਸਦੀ ਲੱਗੇ ਪਿਆਰੀ।
ਸੋਨੀ ਕੁੜੀਏ ਹੱਸਣ ਵਾਲੀਏ, ਕੁੜੀਏ ਹੱਸਦੀ ਲੱਗੇ ਪਿਆਰੀ, ਜੀ ਕਰਦਾ ਤੇਰੇ ਨਾਲ ਵਿਆਹ ਕਰਵਾਣਾ ਯਾਰ
ਕੁੜੀਏ ਦੀ ਕੁੜੀਏ
ਐਡਾ ਹੁੰਦਾ।
ਬਾਲ।
ਜੀ ਕਰਦਾ ਤੇਰੇ ਨਾਲ ਵਿਆਹ,
ਸੋਨੀ ਕੁੜੀਏ ਹੱਸਣ ਵਾਲੀਏ, ਹੱਸਦੀ ਲੱਗੇ ਪਿਆਰੀ, ਜੀ ਕਰਦਾ ਤੇਰੇ ਨਾਲ ਵਿਆਹ ਕਰਵਾ ਲਾ, ਤੇਰੀ ਭੈਣ ਨੂੰ ਬਣਾ ਲਾ ਸਾਲੀ, ਮਾਂ ਤੇਰੇ ਨੂੰ ਸੱਸ ਬ- ਮਾਂ ਤੇਰੇ ਨੂੰ।
ਮਾਂ ਤੇਰੇ ਨੂੰ ਸਹੀ ਸੀ ਆ, ਤੂੰ ਚੱਕ ਲਈ, ਤੂੰ ਚੱਕ ਲਈ।
ਉਹ ਇੱਕ ਤਾਂ ਸੀ, ਉਹ ਠੀਕ ਸੀ
ਹੁਣ ਸ- ਹੁਣ ਸਹੀ ਸੀ ਨਾ?
ਉਹੀ ਗਿਆ
ਹੋਰ ਕੀ।
ਮਾਂ ਤੇਰੀ ਨੂੰ ਸੱਸ ਬਣਾ ਕੇ ਪਿਓ ਤੇਰੇ ਨੂੰ ਸਹੁਰਾ, ਤੇਰੇ ਪਿੰਡ ਵਿੱਚ।
ਤੇਰੇ ਪਿੰਡ ਵਿੱਚ
ਤੇਰੇ ਪਿੰਡ ਵਿੱਚ ਦੀ ਕੱਢ ਕੇ ਫਿਰੂੰਗਾ ਟੋਰਾ, ਤੇਰੇ ਪਿੰਡ ਵਿੱਚ ਦੀ ਕੱਢ ਕੇ ਫਿਰੂ, ਕੱਢ ਕੇ ਕਰੀ ਕੱਢ ਕੇ, ਚੱਲ।
ਟੌਰਾ ਤੇਰੇ ਸਾਰੇ ਇਕੱਠੇ ਰੱਖ ਲੈਣੇ ਆ। ਚਲੋ।
ਸੋਨੀ ਕੁੜੀਏ ਹੱਸਣ ਵਾਲੀਏ, ਹੱਸਦੀ ਲੱਗੇ ਪਿਆਰੀ, ਜੀ ਕਰਦਾ ਤੇਰੇ ਨਾਲ ਵਿਆਹ ਕਰਵਾ ਲਾ, ਤੇਰੀ ਭੈਣ ਨੂੰ ਬਣਾ ਲਾ ਸਾਲੀ, ਮਾਂ ਤੇਰੀ ਨੂੰ ਸੱਸ ਬਣਾ ਕੇ ਪਿਓ ਤੇਰੇ ਨੂੰ ਸਹੁਰਾ, ਤੇਰੇ ਪਿੰਡ ਵਿੱਚ ਦੀ ਕੱਢ ਕੇ ਫਿਰੂੰਗਾ ਟੋਰਾ, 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 ਤੇਰੇ ਪਿੰਡ ਵਿੱਚ ਦੀ।
ਜੀ ਕਰਦਾ ਤੇਰੇ ਨਾਲ ਵਿਆਹ ਕਰਵਾ ਲਾ, ਤੇਰੀ ਭੈਣ ਨੂੰ ਬਣਾ ਲਾ ਸਾਲੀ, ਤੇਰੇ ਨੂੰ ਸਹੁਰਾ ਤੇਰੇ ਹੇ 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 ਹੇ।
ਨੀ ਗਰੀਨ ਹੈਂਕੀ, ਨੀ ਯੈਲੋ ਹੈਂਕੀ, ਨੀ ਗਰੀਨ ਹੈਂਕੀ, ਨੀ ਯੈਲੋ ਹੈਂਕੀ, my father the son in law ਨੀ ਬੜਾ ਯੈਂਕੀ, my father the son in law ਨੀ ਬੜਾ ਯੈਂਕੀ, my father the son in law ਨੀ ਬੜਾ ਯੈਂਕੀ।
ਨੀ ਮਾਂ ਸਦਕੇ ਜਾਵੇ, ਦੇਖਿਆ ਮੇਰੀ ਨੂੰਹ ਆਸਟ੍ਰੇਲੀਆ ਤੋਂ ਆਈ ਆ, ਕਿਵੇਂ ਪਟਰ ਪਟਰ ਅੰਗਰੇਜ਼ੀ ਝਾੜਦੀ ਆ।
ਹੋ ਬਾਰੀ ਬਰਸੀ ਖੱਟਣ ਗਿਆ ਸੀ, ਉਹ ਬਾਰੀ ਬਾਰੀ ਬਰਸੀ ਉਹ ਖੱਟ ਕੇ ਲਿਆਂਦਾ ਖੋਇਆ, ਮੈਨੂੰ ਵਿਆਹ ਦੋ ਮਾਤਾ ਜੀ ਮੈਂ ਕੋਠੇ ਜਿੱਡਾ ਹੋਇਆ, ਮੈਨੂੰ ਵਿਆਹ ਦੋ ਮਾਤਾ ਜੀ ਮੈਂ ਕੋਠੇ ਜਿੱਡਾ ਹੋਇਆ, ਮੈਨੂੰ ਵਿਆਹ ਦੋ ਮਾਤਾ ਜੀ ਮੈਂ ਕੋਠੇ ਜਿੱਡਾ ਹੋਇਆ, ਮੈਨੂੰ ਵਿਆਹ ਦੋ ਮਾਤਾ ਜੀ ਮੈਂ ਕੋਠੇ ਜਿੱਡਾ ਹੋਇਆ,
ਮੈਨੂੰ ਵਿਆਹ ਦੋ ਮਾਤਾ ਜੀ ਮੈਂ ਕੋਠੇ ਜਿੱਡਾ ਹੋਇਆ, ਵਿਆਹ ਦੋ ਮਾਤਾ ਜੀ ਇਹ ਕੋਠੇ ਜਿੱਡਾ ਹੋਇਆ, ਵਿਆਹ ਦੋ ਮਾਤਾ ਜੀ ਇਹ ਕੋਠੇ ਜਿੱਡਾ ਹੋਇਆ।
ਇੱਧਰ ਕਣਕਾਂ ਉੱਧਰ ਕਣਕਾਂ, ਕਣਕਾਂ ਵਿੱਚ ਹਵੇਲੀ। ਇੱਧਰ ਕਣਕਾਂ ਉੱਧਰ ਕਣਕਾਂ, ਕਣਕਾਂ ਵਿੱਚ ਹਵੇਲੀ। ਮਾਪੇ ਨਿੱਤ ਮਿਲਦੇ, ਔਖੀ ਮਿਲਦੀ ਸਹੇਲੀ। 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 ਔਖੀ ਮਿਲਦੀ ਸਹੇਲੀ।
ਸਹੀ ਗੱਲ ਆ ਵੀ, ਸਹੇਲੀ ਤਾਂ ਔਖੀ ਮਿਲਦੀ ਆ। ਹੋ ਲੋਕਾਂ ਨੇ ਪੀਤੀ ਤੁਪਕਾ ਤੁਪਕਾ, ਲੋਕਾਂ ਨੇ ਪੀਤੀ ਤੁਪਕਾ ਤੁਪਕਾ, ਮੈਂ ਤਾਂ ਪੀਤੀ ਬਾਟੇ ਨਾਲ। ਚੜ ਗਈ ਓਏ, ਚੜ ਗਈ ਓਏ, ਚੜ ਗਈ ਓਏ, ਚੜ ਗਈ ਓਏ, ਚੜ ਗਈ ਓਏ।
ਤਿੰਨੇ ਭੈਣਾਂ ਇੱਕੋ ਜਿਹੀਆਂ, ਤਾੜੀ ਮਾਰ ਕੇ ਗਿੱਧੇ ਵਿੱਚ ਨੱਚੀਏ। ਤਿੰਨੇ ਭੈਣਾਂ ਇੱਕੋ ਜਿਹੀਆਂ, ਤਾੜੀ ਮਾਰ ਕੇ ਗਿੱਧੇ ਵਿੱਚ ਨੱਚੀਏ। ਤਿੰਨੇ ਭੈਣਾਂ ਇੱਕੋ ਜਿਹੀਆਂ, ਆ ਨੀ ਸੁਨੱਖੀਏ, ਤਿੰਨੇ ਭੈਣਾਂ ਨੱਚੀਏ। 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 ਆ ਨੀ ਸੁਨੱਖੀਏ, ਤਿੰਨੇ ਭੈਣਾਂ ਨੱਚੀਏ।
ਨਾ ਕੀ ਗੱਲ, ਘਰ ਦੇ ਜਵਾਈ ਬਾਰੇ ਕਿਸੇ ਨੂੰ ਕੋਈ ਸੁਰਤ ਹੀ ਨਹੀਂ। ਵਿਆਹ ਵਾਲੇ ਘਰ 'ਚ ਨਾ ਜਵਾਈ ਰੁੱਸਿਆ ਮਾੜਾ ਹੁੰਦਾ ਨਾ। ਮੇਰੀ ਬੋਲੀ ਤਾਂ ਰਹਿ ਹੀ ਗਈ। ਚਲੋ, ਉਹ ਬਾਰੀ ਬਰਸੀ ਖੱਟਣ ਗਿਆ ਸੀ, ਬਾਰੀ ਬਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਕੁੱਕੜ ਭੰਗੜਾ ਤਾਂ ਸੱਜਦਾ। ਨੱਚੂ ਕੁੜੀ ਦਾ ਫੁੱਫੜ ਭੰਗੜਾ ਤਾਂ ਸੱਜਦਾ। ਨੱਚੇ ਕੁੜੀ ਦਾ ਫੁੱਫੜ ਭੰਗੜਾ ਤਾਂ ਸੱਜਦਾ। ਨੱਚੇ ਕੁੜੀ ਦਾ ਫੁੱਫੜ ਭੰਗੜਾ ਤਾਂ ਸੱਜਦਾ।
ਹੂਰੇ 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 ਭਾਗਾਂ ਵਾਲਿਆਂ ਦੇ ਕਾਰਜ ਹੋ ਗਏ ਪੂਰੇ, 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 ਭਾਗਾਂ ਵਾਲਿਆਂ ਦੇ ਕਾਰ। ਹਾਏ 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 ਹਾਏ, ਬੋਲੋ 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 ਬੋਲੋ। ਹਾਏ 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 ਹਾਏ
ਬਸ ਭਾਜੀ, ਬਾਹਰ ਆ ਜਾਓ।